ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਫੱਗਣ ਮਾਜਰੇ, ਜੋ ਕਿ ਆਪਾਂ ਨੂੰ ਪਿੰਡ ਦੇ ਵਿੱਚ ਆ ਕੇ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ। ਪਹਿਲਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਲੋਗਨ ਲਿਖੇ ਹੋਏ ਨੇ ਜੀ, ਰੁੱਖ ਲਗਾਓ ਧਰਤੀ ਬਚਾਓ, ਇੱਕ ਰੁੱਖ 100 ਸੁੱਖ। ਤੁਹਾਨੂੰ ਹੋਰ ਵੀ ਅਸੀਂ ਬਹੁਤ ਵਧੀਆ ਵਧੀਆ ਸਲੋਗਨ ਲਿਖੇ ਹੋਏ ਨੇ, ਸਾਰੇ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ। ਤੇ ਜਿਹੜੀ ਪਿੰਡ ਦੀ ਪੰਚਾਇਤ ਹੈ, ਬਹੁਤ ਹੀ ਵਧੀਆ ਕੰਮ ਕਰਿਆ ਹੋਇਆ। ਤੇ ਸੜਕ ਦੇ ਉੱਤੇ ਦੇਖ ਸਕਦੇ ਹੋ ਤੁਸੀਂ, ਦਰਖਤਾਂ ਦੇ ਆਲੇ ਦੁਆਲੇ ਜੰਗਲੇ ਕਰਕੇ ਲੋਹੇ ਦੇ ਜੰਗਲੇ ਲਾਏ ਹੋਏ ਨੇ ਤੇ ਨਾਲ ਨਾਲ ਲੋਹੇ ਦੇ ਪਿੱਲਰ ਗੱਡ ਕੇ ਤੇ ਸੰਗਲੀਆਂ ਵੀ ਲਾਈਆਂ ਹੋਈਆਂ ਨੇ। ਬਹੁਤ ਸਫਾਈ ਹੈ ਸੜਕ ਦੀ ਤੇ ਆਲੇ ਦੁਆਲੇ ਲੌਕ ਟਾਇਲ ਵੀ ਲੱਗੀ ਹੋਈ ਹੈ ਸੜਕ ਤੇ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਜਿਹੜੇ ਵੀ ਸਲੋਗਨ ਹੋਰ ਨੇ, ਤੁਹਾਨੂੰ ਉਹ ਵੀ। ਖੇਡਾਂ ਖੇਡਣਾ ਕਲਾ ਮਹਾਨ, ਦੇਸ਼ ਦੀ ਉੱਚੀ ਹੋਈ ਸ਼ਾਨ। ਪਿੰਡ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਸਫਾਈ ਦਾ ਪੂਰਾ ਧਿਆਨ ਰੱਖੋ। ਪਿੰਡ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਹੋਰ ਵੀ ਸਲੋਗਨ ਲਿਖੇ ਹੋਏ ਨੇ, ਉਹ ਵੀ ਦਿਖਾਵਾਂਗੇ। ਪਿੰਡ ਦੀ ਸੜਕ ਦੀ ਤੁਸੀਂ ਸਫਾਈ ਦੇਖ ਸਕਦੇ ਹੋ। ਸੜਕ ਦੇ ਆਲੇ ਦੁਆਲੇ ਟਾਈਲਾਂ ਵੀ ਲਾਈਆਂ ਗਈਆਂ ਨੇ, ਜਿਹੜੀ ਲੌਕ ਟਾਇਲ ਕਹਿ ਦਿੰਦੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਸਾਫ਼ ਸੁਥਰਾ ਪਿੰਡ ਹੈ ਜੀ, ਪਿੰਡ ਫੱਗਣ ਮਾਜਰਾ। ਆਹ ਸੰਗਲ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਲੋਹੇ ਦੇ ਪਿੱਲਰ ਗੱਡ ਕੇ ਪੰਚਾਇਤ ਨੇ ਬਹੁਤ ਹੀ ਵਧੀਆ ਕੰਮ ਕਰਿਆ ਹੋਇਆ ਜੀ ਫੱਗਣ ਮਾਜਰੇ ਦੀ ਪੰਚਾਇਤ ਨੇ। ਬੇਟੀ ਬੇਟੀ ਬਚਾਓ ਪੜ੍ਹਾਓ, ਬੇਟੀ ਬਚਾਓ ਬੇਟੀ ਪੜ੍ਹਾਓ, ਦੇਖ ਸਕਦੇ ਹੋ ਤੁਸੀਂ। ਸੰਗਲ ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੀ ਸੜਕ ਦੇ ਉੱਤੇ ਲੋਹੇ ਦੇ ਸੰਗਲ ਲਾਏ ਹੋਏ ਨੇ। ਇਹ ਜਿਹੜੇ ਸਲੋਗਨ ਲਿਖੇ ਹੋਏ ਨੇ, ਇਹਨਾਂ ਨੂੰ ਪੜ੍ਹ ਕੇ ਬਹੁਤ ਹੀ ਮਨ ਖੁਸ਼ ਹੁੰਦਾ। ਜਲ ਹੈ ਤਾਂ ਕੱਲ੍ਹ ਹੈ। ਬਹੁਤ ਹੀ ਵਧੀਆ ਵਧੀਆ ਕੰਮ ਕਰੇ ਹੋਏ ਨੇ ਸਰਪੰਚ ਨੇ। ਆਹ ਦੇਖੋ ਜੀ, ਜਨ ਜਨ ਵਿੱਚ ਸੰਦੇਸ਼ ਬਚਾਓ, ਰੁੱਖ ਲਗਾਓ, ਰੁੱਖ ਲਗਾਓ। ਸਾਰੇ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਇੱਦਾਂ ਦੇ ਸਲੋਗਨ ਲਿਖੇ ਹੋਏ ਨੇ। ਸ਼ੁੱਧ ਹਵਾ ਦੀ ਜ਼ਰੂਰਤ ਹੈ, ਕਿਉਂਕਿ ਜ਼ਿੰਦਗੀ ਬੜੀ ਖੂਬਸੂਰਤ ਹੈ। ਬਹੁਤ ਹੀ ਵਧੀਆ ਸ਼ੇਅਰ ਲਿਖਿਆ ਹੋਇਆ। ਪੜ੍ਹਾਈ ਨਾਲ ਨਾਲ ਖੇਡਾਂ ਵੀ ਸਰੀਰ ਲਈ ਬਹੁਤ ਜ਼ਰੂਰੀ ਹਨ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲਿਖਣੇ ਵਾਲੇ ਦੀ ਵੀ ਬਹੁਤ ਬੜੀ ਕਮਾਲ ਹੈ ਜੀ, ਲਿਖਾਰੀ ਦੀ। ਕਸਮ ਖਾਈਏ, ਪ੍ਰਦੂਸ਼ਣ ਮੁਕਤ ਪਿੰਡ ਬਣਾਈਏ।
ਵਿੱਦਿਆ ਧੀਆਂ ਦਾ ਅਧਿਕਾਰ, ਪੜ੍ਹੇ ਹਰੇਕ ਪਰਿਵਾਰ। ਦੇਖ ਸਕਦੇ ਹੋ ਤੁਸੀਂ, ਲਿਖਣ ਵਾਲੇ ਨੇ ਬਹੁਤ ਹੀ ਕਲਾ ਦੇ ਨਾਲ ਲਿਖਿਆ ਜੀ। ਲਓ ਜੀ, ਰੁੱਖ ਲਗਾਓ, ਦੇਸ਼ ਬਚਾਓ, ਇਸ ਧਰਤੀ ਨੂੰ ਸਵਰਗ ਬਣਾਓ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਪਿੰਡ ਦੇ ਵਿੱਚ ਐਦਾਂ ਦੇ ਸਲੋਗਨ ਲਿਖੇ ਹੋਏ ਨੇ, ਕਿਉਂਕਿ ਪਿੰਡ ਦੇ ਵਿੱਚ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਕੁਝ ਦੇਖਣ ਨੂੰ ਮਿਲਿਆ। ਲਓ ਜੀ, ਆਹ ਬਹੁਤ ਵਧੀਆ ਸਲੋਗਨ ਲਿਖਿਆ ਹੋਇਆ, 21ਵੀਂ ਸਦੀ ਆਈ, ਧੀਆਂ ਦਾ ਦੌਰ ਹੈ ਲਿਆਈ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।